ਹੈਲੋ ਜੀ, Lifestyle with Gagandeep kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਵੀਡੀਓ ਲੈ ਕੇ ਆਏ ਜਿਹੜੀ ਉਹ ਹੈਗੀ ਜੀ ਲੋਕੀ ਦੀ ਬਰਫੀ। ਇਸ ਤਰ੍ਹਾਂ ਦੀ ਆਪਾਂ ਲੋਕੀ ਦੀ ਬਰਫੀ ਤਿਆਰ ਕੀਤੀ ਹੈ, ਬਿਨਾਂ ਫੂਡ ਕਲਰ ਪਾਏ ਨੇਚੁਰਲ ਤਰੀਕੇ ਨਾਲ ਆਪਾਂ ਤਿਆਰ ਕੀਤੀ ਹੈ। ਤੇ ਇਹਦੇ ਵਿੱਚ ਸਿਰਫ ਦੋ ਤਿੰਨ ਹੀ ਆਪਾਂ ਇੰਗਰੀਡੀਅੰਟ ਜਿਹੜੇ ਪਾਏ ਹੈਗੇ ਤੇ ਜ਼ਿਆਦਾ ਕੁਝ ਨਹੀਂ ਪਾਇਆ ਹੈਗਾ। ਤੇ ਇਹ ਆਪਾਂ ਕਿੱਦਾਂ ਤਿਆਰ ਕੀਤੀ ਹੈ ਲੋਕੀ ਦੀ ਬਰਫੀ ਜੀ, ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਸਾਰੀ ਰੈਸਿਪੀ। ਤੇ ਮੈਨੂੰ ਪੂਰੀ ਉਮੀਦ ਹੈ ਵੀ ਜੇ ਮੇਰੀਆਂ ਭੈਣਾਂ ਇੱਕ ਵਾਰੀ ਇਹ ਬਰਫੀ ਬਣਾ ਕੇ ਬੱਚਿਆਂ ਨੂੰ ਦੇਣਗੀਆਂ ਨਾ, ਤੇ ਬਹੁਤ ਹੀ ਜ਼ਿਆਦਾ ਪਸੰਦ ਆਊਗੀ, ਕਿਉਂਕਿ ਹੁਣ ਜਿਵੇਂ ਗਰਮੀ ਹੈਗੀ ਕਿ ਤੇ ਗਰਮੀ ਦੇ ਵਿੱਚ ਤਾਂ ਇਹ ਲੋਕੀ ਦੀ ਬਰਫੀ ਬਹੁਤ ਹੀ ਵਧੀਆ ਤਿਆਰ ਵੀ ਹੁੰਦੀ ਹੈਗੀ, ਵਧੀਆ ਬਣਦੀ ਹੈਗੀ, ਥੋੜ੍ਹੇ ਜਿਹੇ ਦੁੱਧ ਦੇ ਨਾਲ ਵੀ ਬਣ ਜਾਂਦੀ ਹੈਗੀ, ਹੈ ਨਾ। ਤੇ ਜੇ ਆਪਾਂ ਬਿਨਾਂ ਦੁੱਧ ਤੋਂ ਬਣਾਉਣੀ ਹੋਵੇ, ਬਿਨਾਂ ਦੁੱਧ ਤੋਂ ਵੀ ਬਣ ਜਾਂਦੀ ਹੈਗੀ। ਤੇ ਪਰ ਲੌਕੀ ਹੁੰਦੀ ਜਿਹੜੀ ਠੰਡੀ ਹੁੰਦੀ ਹੈ ਜੀ। ਵੈਸੇ ਤਾਂ ਬੱਚੇ ਸਬਜ਼ੀ ਖਾਂਦੇ ਨਹੀਂਗੇ ਤੇ ਨਾ ਜੂਸ ਪੀਂਦੇ ਆ ਲੌਕੀ ਦਾ, ਨਾ ਸਬਜ਼ੀ ਖਾਂਦੇ ਆ। ਤੇ ਚਲੋ ਆਪਾਂ ਆਖਿਆ ਵੀ ਕਿਸੇ ਤਰ੍ਹਾਂ ਤਾਂ ਬੱਚਿਆਂ ਨੂੰ ਖਵਾਉਣੀ ਚਾਹੀਦੀ ਹੈ, ਹਨਾ। ਤੇ ਚਲੋ ਆਪਾਂ ਅੱਜ ਜੀ ਹੁਣ ਇਹ ਲੌਕੀ ਦੀ ਬਰਫੀ ਤਿਆਰ ਕਰ ਦਿੱਤੀ ਹੈਗੀ। ਤੇ ਪੂਰੀ ਵੀਡੀਓ ਜ਼ਰੂਰ ਦੇਖਣੀ, ਬਿਨਾਂ ਸਕਿੱਪ ਕਰੇ ਦੇਖਣੀ ਜੀ। ਚਲੋ ਫਿਰ ਵੀਡੀਓ ਸਟਾਰਟ ਕਰਦੇ ਹਾਂ।
ਆਪਾਂ ਜੀ ਇੱਕ ਕੜਾਹੀ ਰੱਖ ਲੈਤੀ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਗਾ। ਪਾਣੀ ਜਦੋਂ ਗਰਮ ਹੋ ਗਿਆ, ਹੁਣ ਆਪਾਂ ਦੁੱਧ ਪਾ ਦਿੱਤਾ ਗਾ। ਇਹ ਨਾ ਸੱਜਰ ਸੂਈ ਮੱਝ ਦਾ ਦੁੱਧ ਸੀਗਾ, ਆਪਾਂ 3.5 ਕਿੱਲੋ ਦੁੱਧ ਲੈਤਾ ਸੀ, ਇਸ ਲਈ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਤਾਂ ਕਿ ਨੀਚੇ ਨਾ ਲੱਗ ਜੇ। ਤੇ ਹੁਣ ਆਪਾਂ ਲਗਾਤਾਰ ਕੜਛੀ ਮਾਰੀ ਚੱਲਾਂਗੇ। ਗੈਸ ਦੇ ਉੱਤੇ ਆਪਾਂ ਕੜਾਹੀ ਰੱਖੀ ਹੋਈ ਹੈਗੀ ਜੀ ਤੇ ਕੜਛੀ ਮਾਰੀ ਚੱਲਾਂਗੇ। ਤੇ ਲੋ ਜੀ, ਹੁਣ ਆਪਣਾ ਇਸ ਤਰ੍ਹਾਂ ਆਪਾਂ ਕੜਛੀ ਮਾਰਦੇ ਮਾਰਦੇ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਸੀਗਾ ਤੇ ਅੱਧੇ ਘੰਟੇ ਬਾਅਦ ਆਪਣਾ ਅੱਧਾ ਦੁੱਧ ਰਹਿ ਗਿਆ ਗਾ ਹੁਣ। ਤੇ ਕੜਛੀ ਆਪਾਂ ਲਗਾਤਾਰ ਮਾਰੀ ਚੱਲਾਂਗੇ ਜੀ, ਤੇ ਤਾਂ ਕਿ ਨੀਚੇ ਨਾ ਆਪਣਾ ਖੋਆ ਲੱਗੇ। ਲੋ ਜੀ, ਆਪਣਾ ਖੋਆ ਹੁਣ ਬੁਲਬੁਲੇ ਉੱਠਣ ਲੱਗ ਗਏ ਹੈਗੇ ਤੇ ਖੋਆ ਆਪਣਾ ਹੁਣ ਬਸ 15 ਕੁ ਮਿੰਟਾਂ ਤੱਕ ਤਿਆਰ ਹੋ ਜਾਊਗਾ। ਤੇ ਕੜਛੀ ਦੇ ਉੱਤੇ ਇਸ ਤਰ੍ਹਾਂ ਖੋਆ ਲੱਗਣ ਲੱਗ ਗਿਆ ਸੀਗਾ ਜੀ। ਗੈਸ ਆਪਾਂ ਥੋੜ੍ਹੀ ਜਿਹੀ ਸਲੋ ਕਰ ਦਿੱਤੀ ਸੀਗੀ ਤਾਂ ਕਿ ਛਿੱਟੇ ਉੱਪਰ ਨਾ ਪੈਣ। ਲੋ ਜੀ, ਖੋਆ ਬਣ ਕੇ ਆਪਣਾ ਤਿਆਰ ਹੈ। ਆਪਾਂ ਥੋੜ੍ਹਾ ਜਿਹਾ ਨਾ ਨਰਮ ਰੱਖਿਆ ਗਾ ਖੋਆ ਤੇ ਜ਼ਿਆਦੇ ਵੀ ਮਤਲਬ ਆਪਾਂ ਜ਼ਿਆਦਾ ਘਿਓ ਛੱਡਣ ਤੱਕ ਇੰਤਜ਼ਾਰ ਨਹੀਂ ਕੀਤਾ ਸੀਗਾ, ਹੈ ਨਾ। ਥੋੜ੍ਹਾ ਜਿਹਾ ਨਰਮ ਰੱਖ ਲਿਆ ਸੀ ਤਾਂ ਕਿ ਆਪਾਂ ਇਸ ਨੂੰ ਲੌਕੀ ਦੇ ਵਿੱਚ ਭੁੰਨਾਂਗੇ ਨਾ ਫਿਰ। ਤੇ ਲੋ ਜੀ, ਹੁਣ ਆਪਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ। ਤੇ ਆਪਣਾ 3.5 ਕਿੱਲੋ ਦੁੱਧ ਦੇ ਵਿੱਚੋਂ 1.25 ਕਿੱਲੋ ਖੋਆ ਨਿਕਲ ਗਿਆ ਸੀਗਾ ਜੀ। ਮੱਝ ਦਾ 3.5 ਕਿੱਲੋ ਦੁੱਧ ਸੀਗਾ ਤੇ ਖੋਆ ਆਪਣਾ ਬਹੁਤ ਵਧੀਆ ਨਿਕਲਿਆ ਸੀਗਾ ਜੀ। ਤੇ 1 ਘੰਟਾ ਲੱਗਿਆ ਸੀ ਪੂਰਾ ਆਪਾਂ ਨੂੰ ਖੋਆ ਬਣਾਉਣ ਤੇ ਜੀ। ਤੇ ਹੁਣ ਆਪਾਂ ਲੌਕੀ ਲੈਤੀ ਹੈ ਜੀ। ਇਹ ਲੌਕੀ ਆਪਣੇ ਕੋਲੇ ਘਰ ਦੀ ਲੌਕੀ ਹੈ ਜੀ ਆਪਣੀ, ਬਿਨਾਂ ਰੇਹ ਸਪਰੇ ਤੋਂ, ਬਹੁਤ ਹੀ ਵਧੀਆ। ਤੇ ਇਹ ਕੱਚੀ ਹੈਗੀ, ਆਪਾਂ ਨੂੰ ਦੇਖਣ 'ਚ ਵੱਡੀਆਂ ਵੱਡੀਆਂ ਲੌਕੀਆਂ ਲੱਗਦੀਆਂ ਪਰ ਬਿਲਕੁਲ ਕੱਚੀਆਂ ਜੀ। ਤੇ ਇਸ ਨੂੰ ਹੁਣ ਆਪਾਂ ਛਿੱਲ ਲਵਾਂਗੇ ਜੀ। ਤੇ ਇਹਦੇ ਵਿੱਚੋਂ ਆਪਾਂ ਤਿੰਨ ਲੌਕੀ ਲਵਾਂਗੇ, ਦੋ ਰੱਖ ਦੇਵਾਂਗੇ ਸਬਜ਼ੀ ਵਾਸਤੇ ਜੀ। ਤੇ ਲੋ ਜੀ, ਹੁਣ ਆਪਾਂ ਇਸ ਨੂੰ ਲੌਕੀ ਨੂੰ ਪਹਿਲਾਂ ਉੱਪਰੋਂ ਸਾਰੀ ਛਿੱਲ ਲਵਾਂਗੇ, ਇਸ ਤਰ੍ਹਾਂ ਛਿੱਲ ਕੇ ਸਮਾਰ ਕੇ ਫਿਰ ਇਸ ਨੂੰ ਕੱਦੂਕਸ ਕਰਾਂਗੇ ਜੀ। ਸਾਈਡਾਂ ਤੋਂ ਦੋਨਾਂ ਤੋਂ ਵੀ ਆਪਾਂ ਸਮਾਰ ਕੇ ਕੱਟ ਕੇ ਨਾ ਤੇ ਫਿਰ ਇਸ ਨੂੰ ਰੱਖ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਕੱਦੂਕਸ ਕਰਾਂਗੇ ਜੀ। ਛਿਲਕੇ ਆਪਣੇ ਆਪਾਂ ਥੋੜ੍ਹੇ ਜਿਹੇ ਮੋਟੇ ਛਿਲਕੇ ਲਾਏ ਸੀਗੇ।
ਤੇ ਵਿੱਚੋਂ ਬਿਲਕੁਲ ਕੱਚੀ ਸੀਗੀ, ਜਿਵੇਂ ਇਹਦੇ ਜਿਹੜੇ ਵਿੱਚ ਬੀ ਹੁੰਦੇ ਨਾ, ਉਹ ਵੀ ਹਜੇ ਕੱਚੇ ਸੀਗੇ, ਥੋੜ੍ਹੇ ਬਹੁਤੇ ਜੇ ਬਣੇ ਹੁੰਦੇ ਨਾ, ਕੱਚੇ ਹੁੰਦੇ ਹੈਗੇ, ਜ਼ਿਆਦਾ ਵੀ ਪੱਕੀ ਹੋਈ ਲੌਕੀ ਨਹੀਂ ਸੀਗੀ। ਜ਼ਿਆਦਾ ਕੱਚੀ ਦੀ ਵੀ ਫਿਰ ਸਵਾਦ ਨਹੀਂ ਬਣਦੀ, ਪਰ ਆਪਾਂ ਦੋ ਲੌਕੀ ਹੋਰ ਵੀ ਲਿਆ ਕੇ ਤੋੜ ਕੇ ਵਿੱਚ ਪਾ ਦੇਵਾਂਗੇ ਜੀ। ਆਪਾਂ ਇਸ ਨੂੰ ਦਿਖਾ ਰਹੇ ਸੀ। ਆ ਦੇਖੋ ਜੀ, ਆਪਣੇ ਬਿਲਕੁਲ ਬੀ ਵਿੱਚ ਬਣੇ ਨਹੀਂ ਸੀਗੇ ਹਜੇ, ਥੋੜ੍ਹੇ ਬਹੁਤੇ ਬਣੇ ਸੀਗੇ, ਪਰ ਲੌਕੀ ਆਪਣੀ ਕੱਚੀ ਸੀਗੀ ਜੀ। ਤੇ ਹੁਣ ਜਿਹੜਾ ਆਪਾਂ ਕੱਦੂਕਸ ਲੈਤਾ ਗਾ, ਇਹਦੇ ਆਪਾਂ ਬੀਚ ਵਾਲਾ ਹੁੰਦਾ ਨਾ ਜਿਹੜਾ, ਨਾ ਤਾਂ ਆਪਾਂ ਜ਼ਿਆਦਾ ਬਰੀਕ ਵਾਲਾ ਪਾਸਾ ਲੈਣਾ, ਨਾ ਹੀ ਮੋਟਾ ਲੈਣਾ ਜੀ। ਆਹ ਜਿਹੜਾ ਮੀਡੀਅਮ ਹੁੰਦਾ ਗਾ, ਇਹ ਲਵਾਂਗੇ ਆਪਾਂ। ਤੇ ਇਹਦੇ ਨਾਲ ਹੁਣ ਆਪਾਂ ਕੱਦੂਕਸ ਕਰ ਲਾਂਗੇ ਤਾਂ ਕਿ ਰੇਸ਼ੇ ਜ਼ਿਆਦਾ ਮੋਟੇ ਵੀ ਨਾ ਹੋਣ, ਤੇ ਜੇ ਬਰੀਕ ਨਾਲ ਕਰਾਂਗੇ ਤਾਂ ਫਿਰ ਬਿਲਕੁਲ ਹੀ ਹੈ ਨਾ ਮੈਸ਼ ਜੇ ਹੋ ਜਾਂਦੀ, ਫਿਰ ਟਾਈਮ ਵੀ ਜ਼ਿਆਦਾ ਲੱਗਦਾ। ਇਸ ਤਰ੍ਹਾਂ ਰੇਸ਼ੇ ਹੋ ਗਏ ਸੀਗੇ ਜੀ ਛੋਟੇ ਛੋਟੇ, ਜ਼ਿਆਦਾ ਆਪਾਂ ਵੱਡੇ ਨਹੀਂ ਕੀਤੇ ਸੀਗੇ, ਕਿਉਂਕਿ ਫਿਰ ਬਣਨ ਵੇਲੇ ਉਹ ਜ਼ਿਆਦਾ ਮੂੰਹ ਦੇ ਵਿੱਚ ਆਉਂਦੇ ਹੈਗੇ, ਇਸ ਲਈ ਆਪਾਂ ਮੀਡੀਅਮ ਪਾਸੇ ਨਾਲ ਹੀ ਕੱਦੂਕਸ ਕੀਤਾ ਸੀਗਾ ਜੀ। ਤੇ ਇਹ ਮੈਂ ਦੋ ਲੌਕੀ ਹੋਰ ਲੈ ਕੇ ਗਈ ਸੀ ਜੀ, ਇਹ ਕੱਚੀਆਂ ਜਮਾਂ ਕੱਚੀਆਂ ਕਰਨ ਲੈ ਕੇ ਗਈ ਸੀਗੀ, ਤਾਜ਼ੀਆਂ ਤੋੜ ਕੇ ਲੈ ਗਈ ਸੀਗੀ ਦੋ ਹੋਰ। ਤੇ ਆਪਣੇ ਕੋਲ ਟੋਟਲ ਨਾ 5 ਕਿੱਲੋ ਲੌਕੀ ਹੋ ਗਈ ਸੀਗੀ। ਤੇ 5 ਕਿੱਲੋ ਲੌਕੀ ਨੂੰ ਆਪਾਂ ਭੁੰਨਾਂਗੇ ਜੀ ਫਿਰ ਇਸ ਨੂੰ ਕੱਦੂਕਸ ਕਰਕੇ। ਆਹ ਆਪਾਂ ਕੱਦੂਕਸ ਪਹਿਲਾਂ ਕਰਕੇ ਰੱਖ ਗਏ ਸੀਗੇ ਜੀ। ਤੇ ਆ ਜਿਹੜੀ ਲੌਕੀ ਹੁਣ ਲੈ ਕੇ ਆਂਦੀ ਮੈਂ ਖੇਤ ਦੇ ਵਿੱਚੋਂ ਜਾ ਕੇ, ਤੇ ਇਹਨੂੰ ਵੀ ਹੁਣ ਆਪਾਂ ਛਿੱਲ ਕੇ ਤੇ ਕੱਦੂਕਸ ਕਰ ਲੈਣੇ ਆ ਜੀ। ਤੇ ਆ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ ਸੀਗਾ, ਜੇ ਲੌਕੀ ਪੱਕੀ ਹੋਵੇ ਤਾਂ ਪਾਣੀ ਘੱਟ ਨਿਕਲਦਾ ਗਾ, ਤੇ ਪਾਣੀ ਤੁਸੀਂ ਦੇਖੋ ਜੀ ਕਿੰਨਾ ਪਰਾਤ ਦੇ ਵਿੱਚ ਹੈਗਾ ਗਾ, ਹੈ ਨਾ। ਤੇ ਅੱਧਾ ਕਿੱਲੋ ਪਾਣੀ ਆਪਣਾ ਇਸ ਦੇ ਵਿੱਚੋਂ ਆਪਾਂ ਕੱਢ ਦੇਵਾਂਗੇ ਜੀ। ਇੱਕ ਗਲਾਸ ਅੱਧਾ ਕਿੱਲੋ ਦਾ ਭਰ ਗਿਆ ਸੀ, ਇੰਨਾ ਪਾਣੀ ਆਪਾਂ ਕੱਢ ਦਿੱਤਾ ਸੀ। ਜ਼ਿਆਦਾ ਨਹੀਂ ਨਿਚੋੜਦੇ ਆਪਾਂ, ਕਿਉਂਕਿ ਲੌਕੀ ਪੱਕਣ ਦੇ ਲਈ ਵੀ ਆਪਾਂ ਨੂੰ ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਹੈ। ਆਹ ਆਪਾਂ ਬੀ ਦਿਖਾ ਰਹੇ ਸੀ, ਬੀ ਇਹ ਬਿਲਕੁਲ ਕੱਚੇ ਹੈਗੇ, ਥੋੜ੍ਹੇ ਬਹੁਤੇ ਜਿਹੜੇ ਵਿੱਚ ਗਏ ਆ ਨਾ, ਤੇ ਇਹ ਵਿੱਚੇ ਪੱਕ ਜਾਂਦੇ ਹੁੰਦੇ ਆ ਜੀ। ਤੇ ਲੌਕੀ ਨਾ ਸਰੀਰ ਦੇ ਲਈ ਠੰਡੀ ਵੀ ਹੁੰਦੀ ਹੈ ਤੇ ਵਧੀਆ ਹੁੰਦੀ ਹੈ ਗਰਮੀ ਦੇ ਵਿੱਚ ਤਾਂ ਆਪਾਂ ਨੂੰ, ਕਿਉਂਕਿ ਬੱਚੇ ਵੈਸੇ ਖਾਂਦੇ ਨਹੀਂਗੇ, ਤੇ ਇਸ ਲਈ ਮਠਿਆਈ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ ਲੌਕੀ ਦੀ। ਤੇ ਆਪਾਂ ਤਾਂ ਫਿਰ ਖੋਏ ਦੇ ਵਿੱਚ ਬਣਾ ਰਹੇ ਹਾਂਗੇ, ਉਦੋਂ ਵੀ ਜ਼ਿਆਦਾ ਵਧੀਆ ਬਣੂਗੀ ਜੀ। ਤੇ ਹੁਣ ਪਹਿਲਾਂ ਆਪਾਂ ਇਸ ਨੂੰ ਹੁਣ ਕੜਾਹੀ ਨੂੰ ਗੈਸ ਆਪਾਂ ਫੁੱਲ 'ਤੇ ਕਰੀ ਹੋਈ ਜੀ, ਤੇ ਇਹਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਪਾਣੀ ਦੇ ਵਿੱਚ ਹੀ ਇਹ ਲੌਕੀ ਆਪਣੀ ਪੱਕ ਜਾਵੇ। ਤੇ 15 ਮਿੰਟ ਹੋ ਗਏ ਜੀ, 15 ਮਿੰਟਾਂ ਬਾਅਦ ਹੁਣ ਆਪਾਂ ਬਰਤਨ ਹਟਾ ਰਹੇ ਹੈਗੇ। ਤੇ ਹਜੇ ਵੀ ਥੋੜ੍ਹਾ ਬਹੁਤਾ ਪਾਣੀ ਸੀਗਾ, ਤੇ ਆਪਾਂ 1-2 ਮਿੰਟ ਕੜਛੀ ਮਾਰਾਂਗੇ ਹੁਣ ਇਹਦੇ ਵਿੱਚ। ਆ ਦੇਖੋ ਜੀ, ਇੱਕ ਇਹ ਮੋਟਾ ਕੜਾਗਾ ਲੈਤਾ ਆਪਾਂ ਤਾਂ ਕਿ ਨੀਚੇ ਨਾ ਲੱਗੇ, ਹੈ ਨਾ। ਲੋ ਜੀ, ਆਪਾਂ ਕੜਛੀ ਮਾਰੀ ਗਏ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਆਪਾਂ 1 ਕਿੱਲੋ ਲੈਤੀ ਹੈਗੀ ਤੇ ਆਪਣਾ ਮਿੱਠਾ ਬਿਲਕੁਲ ਸਹੀ ਸੀਗਾ ਜੀ। 5 ਕਿੱਲੋ ਲੌਕੀ ਹੋ ਗਈ ਸੀ ਵਜਨ ਦੇ ਵਿੱਚ, 1 ਕਿੱਲੋ ਖੰਡ ਪਾਈ ਹੈਗੀ ਤੇ 1.25 ਕਿੱਲੋ ਖੋਆ ਸੀਗਾ ਜੀ ਆਪਣਾ, ਤੇ ਮਿੱਠਾ ਬਿਲਕੁਲ ਸਹੀ ਸੀਗਾ, ਪਰਫੈਕਟ ਜੀ। ਪਰ ਬਣਾਉਣ 'ਤੇ ਜਿੰਨਾ ਮੈਂ ਟਾਈਮ ਲਾਇਆ ਗਾ ਤੇ ਖਾਣ 'ਤੇ ਉਨਾ ਟਾਈਮ ਨਹੀਂ ਲੱਗਿਆ ਜੀ। 2 ਦਿਨਾਂ ਦੇ ਵਿੱਚ ਹੀ ਆਪਣੀ ਮਠਿਆਈ ਖਤਮ ਹੋ ਗਈ ਸੀਗੀ, ਇੰਨੀ ਸਵਾਦ ਬਣੀ ਸੀਗੀ।
ਤੇ ਲੋ ਜੀ, ਹੁਣ ਆਪਾਂ ਇਸ ਦੇ ਵਿੱਚ ਕੜਛੀ ਮਾਰੀ ਚੱਲਾਂਗੇ। ਜਦੋਂ ਜਿਹੜੀ ਆਪਣੀ ਖੰਡ ਹੈਗੀ ਪਾਈ ਹੋਈ ਹੈ ਨਾ, ਤੇ ਉਹ ਘੁਲ ਗਈ ਨਾ ਚੰਗੀ ਤਰ੍ਹਾਂ, ਤੇ ਫਿਰ ਆਪਾਂ ਦੁਬਾਰੇ ਫਿਰ ਢੱਕ ਕੇ ਰੱਖ ਦੇਵਾਂਗੇ ਜੀ, ਕਿਉਂਕਿ ਇਸ ਤਰ੍ਹਾਂ ਜੇ ਆਪਾਂ ਖੜ੍ਹ ਕੇ ਬਣਾਵਾਂਗੇ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਸੀਗਾ। ਇਸ ਲਈ ਫਿਰ ਮੈਂ ਵਿੱਚ ਦੀ ਢੱਕ ਦਿੰਦੀ ਸੀਗੀ ਤੇ ਹੋਰ ਕੰਮ ਕਰ ਲਈਦਾ ਸੀਗਾ। ਲੋ ਜੀ, ਆਪਣੀ ਜਿਹੜੀ ਖੰਡ ਹੈਗੀ ਬਿਲਕੁਲ ਘੁਲ ਗਈ ਹੈਗੀ, ਤੇ ਹੁਣ ਇਸ ਖੰਡ ਦੇ ਵਿੱਚ ਜਿਹੜੀ ਚਾਸ਼ਨੀ ਬਣੀ ਇਹਦੇ ਵਿੱਚ ਹੀ ਪੱਕ ਜਾਣਗੇ, ਲੌਕੀ ਪੱਕ ਜਾਊਗੀ ਆਪਣੀ। ਤੇ ਹੁਣ ਆਪਾਂ ਇਸ ਨੂੰ ਦੁਬਾਰੇ ਢੱਕ ਕੇ ਰੱਖ ਦਿੰਦੇ ਹਾਂ ਜੀ। ਤੇ ਉਹ ਵਿੱਚ ਦੀ ਮੈਂ ਕੜਛੀ ਮਾਰੀ ਗਈ ਸੀਗੀ। ਲਓ ਜੀ, ਹੁਣ ਫਿਰ ਆਪਾਂ ਇਸ ਨੂੰ ਦਿਖਾ ਰਹੇ ਹਾਂਗੇ, ਆਪਣੀ ਨਾ ਜਿਹੜੀ ਵਿੱਚ ਖੰਡ ਪਾਈ ਸੀਗੀ ਉਹ ਬਿਲਕੁਲ ਰਸ ਗਈ ਹੈਗੀ ਲੌਕੀ ਦੇ ਵਿੱਚ। ਤੇ ਇਹ ਜਿਹੜਾ ਆਪਾਂ ਪਾਣੀ ਜੂਸ ਸੀਗਾ, ਯਾਨੀ ਕਿ ਜਿਹੜਾ ਲੌਕੀ ਦਾ ਕੱਢਿਆ ਹੋਇਆ, ਉਹਦੇ ਵਿੱਚ ਸਿਰਫ ਆਪਾਂ ਕਾਲਾ ਨਮਕ ਪਾਇਆ ਸੀਗਾ, ਹੋਰ ਕੁਛ ਨਹੀਂ ਪਾਇਆ। ਤੇ ਆਪਾਂ ਤੁਹਾਨੂੰ ਦਿਖਾ ਰਹੇ ਸੀ, ਪੀਂਦੀ ਸੀ ਮੈਂ, ਕਿਉਂਕਿ ਲੌਕੀ ਦਾ ਜਿਹੜਾ ਜੂਸ ਹੁੰਦਾ ਗਾ ਬਹੁਤ ਹੀ ਵਧੀਆ ਹੁੰਦਾ ਜੀ, ਤੇ ਇਹ ਵੇਸਟ ਕਰਨ ਦਾ ਕੋਈ ਮਤਲਬ ਨਹੀਂ ਸੀਗਾ, ਇਸ ਲਈ ਆਪਾਂ ਪੀ ਲਿੱਤਾ ਸੀਗਾ। ਤੇ ਇੱਧਰ ਆਪਾਂ ਕੁਛ ਬਦਾਮ ਲੈਤੇ ਹੈਗੇ, ਇਹ ਬਦਾਮ ਆਪਾਂ ਕੱਟ ਕੇ ਰੱਖ ਰਹੇ ਹੈਗੇ, ਲੇਕਿਨ ਇਹਨਾਂ ਬਦਾਮਾਂ ਨੂੰ ਨਾ ਆਪਾਂ ਵਿੱਚ ਨਹੀਂ ਪਾਉਂਦੇ। ਤੇ ਖੋਆ ਬਣਾਉਣ ਵੇਲੇ ਆਪਾਂ ਕੁਛ ਵੀ ਵਿੱਚ ਨਹੀਂ ਪਾਇਆ ਜੀ, ਡਰਾਈ ਫਰੂਟਸ ਵਗੈਰਾ, ਸਿਰਫ ਖੋਆ, ਲੌਕੀ ਤੇ ਖੰਡ ਪਾਈ ਹੈਗੀ, ਹੋਰ ਕੁਛ ਨਹੀਂ ਪਾਇਆ। ਡਰਾਈ ਫਰੂਟਸ ਆਪਾਂ ਬਾਅਦ 'ਚ ਵੀ ਵਿੱਚ ਨਹੀਂ ਪਾਉਂਦੇ, ਇਹ ਵੀ ਸਿਰਫ ਡੈਕੋਰੇਟ ਉੱਪਰ ਕਰਨ ਵਾਸਤੇ ਹੀ ਆਪਾਂ ਬਦਾਮ ਕੱਟ ਕੇ ਰੱਖੇ ਜੀ। ਤੇ ਐਦਾਂ ਹੀ ਆਪਾਂ ਬਸ ਲੌਕੀ ਦੀ ਬਰਫੀ ਬਣਾਵਾਂਗੇ ਜੀ, ਬਹੁਤ ਜ਼ਿਆਦਾ ਸਵਾਦ ਬਣੂਗੀ। ਡਰਾਈ ਫਰੂਟਸ ਆਪਦੀ ਮਰਜ਼ੀ ਹੁੰਦੀ ਹੈ, ਆਪਾਂ ਜਿੰਨੇ ਮਰਜ਼ੀ ਪਾ ਸਕਦੇ ਹਾਂ, ਪਰ ਗਰਮੀ ਦੇ ਵਿੱਚ ਜ਼ਿਆਦਾ ਕੋਈ ਜ਼ਰੂਰਤ ਨਹੀਂ ਹੁੰਦੀ। ਵੈਸੇ ਵੀ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਆਪਾਂ ਪਾ ਕੇ ਖਾਂਦੇ ਹੀ ਰਹਿੰਦੇ ਹਾਂ ਜੀ। ਤੇ ਠੰਡੀ ਲੌਕੀ ਦਾ ਫਾਇਦਾ ਵੀ ਫੇਰ ਹੀ ਹੈ ਨਾ, ਜੇ ਆਪਾਂ ਬਿਨਾਂ ਡਰਾਈ ਫਰੂਟਸ ਤੋਂ ਖਾਵਾਂਗੇ। ਤੇ ਲੋ ਜੀ, ਹੁਣ ਆਪਾਂ ਦੇਖ ਰਹੇ ਸੀ ਕਿ ਚੈੱਕ ਕਰ ਰਹੇ ਸੀ ਕਿ ਆਪਣੀ ਲੌਕੀ ਪੱਕ ਗਈ ਹੈ ਕਿ ਨਹੀਂ, ਹੈ ਨਾ। ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਜੀ। ਤੇ ਲੌਕੀ ਦੇ ਜਿਹੜੇ ਜ਼ਿਆਦਾ ਮੋਟੇ ਰੇਸ਼ੇ ਹੈਗੇ ਗੇ, ਉਹਨੂੰ ਆਪਾਂ ਗ੍ਰਾਈਂਡ ਕਰਨਾ ਗਾ ਥੋੜ੍ਹਾ ਥੋੜ੍ਹਾ। ਇਸ ਲਈ ਹੁਣ ਮੈਂ 15 ਕੁ ਮਿੰਟਾਂ ਵਾਸਤੇ ਪੱਖਾ ਲਗਾ ਕੇ ਰੱਖ ਦਿੱਤਾ ਸੀਗਾ, ਤੇ ਤਾਂ ਕਿ ਥੋੜ੍ਹੀ ਜਿਹੀ ਠੰਡੀ ਹੋ ਜੇ, ਤੇ ਹੈਂਡੀ ਦੇ ਨਾਲ ਆਪਾਂ ਗ੍ਰਾਈਂਡ ਕਰਾਂਗੇ ਜੀ, ਇਹਦੇ ਨਾਲ ਗ੍ਰਾਈਂਡ ਕਰਾਂਗੇ ਤਾਂ ਕਿ ਮੋਟੇ ਰੇਸ਼ੇ ਹੈਗੇ ਉਹ ਥੋੜ੍ਹੇ ਜਿਹੇ ਮਿਕਸ ਹੋ ਜਾਣ। ਜ਼ਿਆਦਾ ਮਿਕਸ ਨਹੀਂ ਕਰਦੇ, ਕਿਉਂਕਿ ਥੋੜ੍ਹਾ ਬਹੁਤਾ ਪਤਾ ਤਾਂ ਲੱਗਣਾ ਹੀ ਚਾਹੀਦਾ ਨਾ ਵੀ ਲੌਕੀ ਦੀ ਬਰਫੀ ਖਾ ਰਹੇ ਆਪਾਂ, ਹੈ ਨਾ। ਲੋ ਜੀ, 15 ਮਿੰਟਾਂ ਬਾਅਦ ਪੱਖਾ ਲੱਗਿਆ ਪਿਆ ਸੀ ਆਪਣਾ, ਤੇ ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਰਹੇ ਸੀਗੇ। ਤੇ ਉਸ ਤੋਂ ਬਾਅਦ ਗ੍ਰਾਈਂਡ ਕਰਨ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਆਪਣੀ ਲੌਕੀ ਕਿੱਦਾਂ ਮੈਸ਼ ਹੋ ਗਈ ਹੈ ਜੀ। ਲੋ ਜੀ, ਇਸ ਤਰ੍ਹਾਂ ਆਪਾਂ ਹੁਣ ਗ੍ਰਾਈਂਡ ਕਰ ਲੈਤੀ ਸੀਗੀ, 2-3 ਮਿੰਟ ਆਪਾਂ ਲਗਾਏ ਸੀਗੇ, ਹੌਲੀ ਹੌਲੀ ਗ੍ਰਾਈਂਡ ਕਰੀ ਸੀ, ਕਿਉਂਕਿ ਲੌਕੀ ਵਿੱਚੋਂ ਤਾਂ ਹਜੇ ਗਰਮੀ ਸੀਗੀ ਨਾ, ਤੇ ਇਸ ਲਈ ਹੌਲੀ ਹੌਲੀ ਆਪਾਂ ਥੋੜ੍ਹੀ ਥੋੜ੍ਹੀ ਮੈਸ਼ ਕਰ ਰਹੇ ਸੀਗੇ। ਲੋ ਜੀ, ਆਪਣੀ ਮੈਸ਼ ਹੋ ਗਈ ਹੈਗੀ ਹੁਣ ਚੰਗੀ ਤਰ੍ਹਾਂ। ਤੁਹਾਨੂੰ ਆਪਾਂ ਦਿਖਾਵਾਂਗੇ, ਇਹ ਜਿਹੜੇ ਮੋਟੇ ਰੇਸ਼ੇ ਆ ਉਹ ਮੈਸ਼ ਹੋ ਜਾਣਗੇ, ਜ਼ਿਆਦਾ ਮੈਸ਼ ਨਹੀਂ ਕਰੀ ਆਪਾਂ ਜੀ, ਐ ਘੋਲ ਜਾਣੀ ਬਣਾਇਆ ਇਸ ਤਰ੍ਹਾਂ ਹੋ ਗਈ ਜੀ। ਦੇਖੋ, ਤੇ ਹੁਣ ਆਪਾਂ 2 ਮਿੰਟ ਹੋਰ ਭੁੰਨਾਂਗੇ, ਫਿਰ ਆਪਾਂ ਇਹਦੇ ਵਿੱਚ ਨਾ ਮਲਾਈ ਪਾਵਾਂਗੇ। ਮਲਾਈ ਆਪਾਂ ਥੋੜ੍ਹੀ ਜਿਹੀ ਪਾਈ ਸੀ, ਜ਼ਿਆਦਾ ਨਹੀਂ ਪਾਈ। ਉਹ ਵੀ ਤਾਂ ਪਾਈ ਸੀ ਕਿਉਂਕਿ ਆਪਾਂ ਹੁਣ ਲੌਕੀ ਨਾ ਹੀ ਤਾਂ ਘਿਓ ਪਾ ਕੇ ਭੁੰਨੀ ਹੈ ਤੇ ਨਾ ਹੀ ਆਪਾਂ ਇਸ ਦੇ ਵਿੱਚ ਕੋਈ ਦੁੱਧ ਪਾਇਆ ਸੀਗਾ ਜੀ। ਆ ਮਲਾਈ ਪਾ ਦੇਵਾਂਗੇ ਥੋੜ੍ਹੀ ਜਿਹੀ ਆਪਾਂ। ਇੱਕ ਤਾਂ ਆਪਣਾ ਹੁਣ ਘਿਓ ਘੱਟ ਲੱਗੂਗਾ ਤੇ ਇੱਕ ਹੁਣ ਜਿਹੜੀ ਆਪਣੀ ਲੌਕੀ ਹੈਗੀ, ਇਹਦੇ ਵਿੱਚ ਮਲਾਈ ਚੰਗੀ ਤਰ੍ਹਾਂ ਰਸ ਜਾਊਗੀ ਤੇ ਫਿਰ ਉਸ ਤੋਂ ਬਾਅਦ ਆਪਾਂ ਖੋਆ ਪਾ ਦੇਵਾਂਗੇ ਜੀ। ਜੋ ਥੋੜ੍ਹੀ ਬਹੁਤੀ ਹੈਗੀ ਹੈ ਬਣਨ ਵਾਸਤੇ, ਉਹ ਵੀ ਹੁਣ ਬਣ ਜੂਗੀ, ਹੈ ਨਾ। ਲਓ ਜੀ, ਹੁਣ ਆਪਾਂ 4-5 ਮਿੰਟਾਂ ਬਾਅਦ ਖੋਆ ਪਾ ਰਹੇ ਸੀਗੇ। ਜਿਹੜੀ ਮਲਾਈ ਸੀਗੀ ਚੰਗੀ ਤਰ੍ਹਾਂ ਵਿੱਚ ਜਿਹੜਾ ਦੁੱਧ ਜਿਹਾ ਵੀ ਸੀਗਾ, ਉਹ ਵੀ ਮੈਸ਼ ਹੋ ਗਿਆ ਸੀਗਾ, ਸੁੱਕ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਖੋਆ ਪਾਇਆ ਸੀਗਾ ਜੀ। ਤੇ ਹੁਣ ਆਪਾਂ ਇਸ ਨੂੰ 15 ਮਿੰਟਾਂ ਤੱਕ ਭੁੰਨਾਂਗੇ ਜੀ ਚੰਗੀ ਤਰ੍ਹਾਂ। ਗੈਸ ਆਪਣਾ ਫੁੱਲ ਤੇ ਕਰਿਆ ਹੋਇਆ ਸੀਗਾ ਜੀ ਤੇ ਖੋਆ ਪਾ ਕੇ ਹੁਣ ਆਪਾਂ ਲੌਕੀ ਨੂੰ ਭੁੰਨ ਰਹੇ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ 2-3 ਚਮਚੇ ਘਿਓ ਦੇ ਪਾਵਾਂਗੇ ਜੀ, ਦੇਸੀ ਘਿਓ ਪਾਵਾਂਗੇ। ਤੇ ਕੁਛ ਆਪਾਂ ਮਲਾਈ ਪਾ ਦਿੱਤੀ ਸੀਗੀ, ਮਲਾਈ 'ਚ ਵੀ ਵੈਸੇ ਘਿਓ ਹੀ ਹੁੰਦਾ ਹੈ ਨਾ, ਤੇ ਖੋਏ ਦੇ ਵਿੱਚ ਵੀ ਘਿਓ ਸੀਗਾ, ਇਸ ਲਈ ਆਪਾਂ ਸਿਰਫ 2-3 ਚਮਚੇ ਹੀ ਹੁਣ ਘਿਓ ਦੇ ਪਾਏ ਹੈ ਜੀ। ਬਾਕੀ ਜਦੋਂ ਆਪਾਂ ਖੋਆ ਜ਼ਿਆਦਾ ਪਾ ਦਿੱਤਾ ਨਾ, ਫਿਰ ਤਾਂ ਘਿਓ ਦੀ ਜ਼ਰੂਰਤ ਵੀ ਨਹੀਂ ਸੀਗੀ, ਪਰ ਫਿਰ ਵੀ ਆਪਾਂ 2-3 ਚਮਚੇ ਦੇਸੀ ਘਿਓ ਦੇ ਪਾ ਦਿੱਤੇ ਸੀਗੇ ਜੀ। ਤੇ ਹੁਣ ਆਪਾਂ ਇਸ ਦੇ ਵਿੱਚੋਂ ਥੋੜ੍ਹਾ ਜਿਹਾ ਖੋਆ ਲੈ ਕੇ ਸਾਈਡ ਦੇ ਉੱਤੇ ਮੈਂ ਰੱਖ ਦੂੰਗੀ ਤੇ ਉਸ ਨੂੰ ਆਪਾਂ ਜੋ 1 ਮਿੰਟ ਬਾਅਦ ਚੈੱਕ ਕਰਾਂਗੇ ਨਾ, ਤੇ ਜੇ ਆਪਣੇ ਹੱਥਾਂ ਦੇ ਉੱਤੇ ਨਹੀਂ ਚਿਪਕ ਰਹੀ, ਗੋਲੀ ਜੀ ਵਧੀਆ ਬਣ ਗਈ, ਆਪਣਾ ਯਾਨੀ ਕਿ ਖੋਆ ਰੈਡੀ ਹੈ ਬਣ ਕੇ ਜੀ। ਤੇ ਲੌਕੀ ਦੇ ਵਿੱਚ ਖੋਆ ਆਪਣਾ ਬਿਲਕੁਲ ਭੁੱਜ ਚੁੱਕਿਆ ਜੀ ਤੇ ਆਪਣਾ ਹੁਣ ਇਹ ਕੜਾਹੀ ਨੀਚੇ ਉਤਾਰਨ ਦੇ ਲਈ ਆਪਣੀ ਤਿਆਰ ਹੈਗੀ ਹੈ ਨਾ, ਖੋਆ ਬਣ ਗਿਆ ਗਾ। ਆਹ ਦੇਖੋ ਜੀ, ਵਧੀਆ ਇਸ ਤਰ੍ਹਾਂ ਨਾ ਹੱਥਾਂ ਦੇ ਨਾਲ ਚਿਪਕ ਨਹੀਂ ਰਿਹਾ ਸੀ, ਯਾਨੀ ਕਿ ਆਪਣਾ ਖੋਆ ਤਿਆਰ ਹੈ ਜੀ। ਤੇ ਜਦੋਂ ਆਪਾਂ ਨੀਚੇ ਉਤਾਰ ਦੇਵਾਂਗੇ, ਇਸ ਨੂੰ ਥਾਪੜਾਂਗੇ ਨਾ ਉਸ ਦੇ ਵਿੱਚ ਬਰਫੀ ਨੂੰ ਬਣਾ ਕੇ, ਤੇ ਫਿਰ ਇਹ ਆਪਾਂ ਨੂੰ ਪਤਾ ਲੱਗੂਗਾ ਵੀ ਹਾਂ, ਇਹ ਸੱਚੀ ਘਿਓ ਛੱਡ ਚੁੱਕਿਆ ਹੈਗਾ। ਲੇਕਿਨ ਜਿੰਨਾ ਚਿਰ ਉੱਪਰ ਕੜਾਹੀ ਦੇ ਵਿੱਚ ਹੈ ਤੇ ਇਹ ਆਪਾਂ ਨੂੰ ਲੱਗ ਨਹੀਂ ਰਿਹਾ ਵੀ ਇਸਨੇ ਘਿਓ ਛੱਡਿਆ ਹੈਗਾ, ਲੇਕਿਨ ਸਾਈਡਾਂ ਦੇ ਉੱਤੇ ਬਿਲਕੁਲ ਨਹੀਂ ਲੱਗ ਰਿਹਾ ਸੀਗਾ। ਲੋ ਜੀ, ਹੁਣ ਆਪਾਂ ਕੜਾਹੀ ਨੂੰ ਨੀਚੇ ਉਤਾਰ ਲਵਾਂਗੇ। ਲੌਕੀ ਦੀ ਆਪਣੀ ਬਰਫੀ ਇਹ ਤਿਆਰ ਹੈ ਜੀ। ਤੇ ਹੁਣ ਆਪਾਂ ਇੱਕ ਪਰਾਤ ਲੈ ਲਈ ਸਟੀਲ ਦੀ, ਇਹਦੇ ਵਿੱਚ ਆਪਾਂ ਹੁਣ ਦੇਸੀ ਘਿਓ ਲਗਾ ਦਿੱਤਾ ਹੈਗਾ। ਦੇਸੀ ਘਿਓ ਲਗਾ ਕੇ ਹੁਣ ਆਪਾਂ ਇਹਦੇ ਵਿੱਚ ਸਾਰਾ ਖੋਆ ਪਾ ਦੇਵਾਂਗੇ ਜੀ। ਲਓ ਜੀ, ਆਪਣਾ ਘਿਓ ਲੱਗ ਗਿਆ ਗਾ ਤੇ ਹੁਣ ਆਪਾਂ ਸਾਰਾ ਖੋਆ ਕੱਢ ਦੇਵਾਂਗੇ। ਤੇ ਇਸ ਨੂੰ ਹੁਣ ਆਪਾਂ ਜ਼ਿਆਦਾ ਮੋਟੀ ਬਰਫੀ ਨਹੀਂ ਕਰਨੀ ਸੀਗੀ, ਇਸ ਲਈ ਪਹਿਲਾਂ ਮੈਂ ਸਾਰਾ ਕੱਢ ਦਿੱਤਾ ਸੀਗਾ ਪਰਾਤ ਦੇ ਵਿੱਚ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਡ ਰੱਖ ਲਿਆ ਸੀ, ਕਿਉਂਕਿ ਹੁਣ ਘਰ ਦੇ ਫਿਰ ਗਰਮਾ ਗਰਮ ਖਾਣ ਨੂੰ ਕਹਿਣਗੇ, ਆ ਦੇਖੋ ਜੀ ਆਪਣੇ ਹੱਥਾਂ ਦੇ ਉੱਤੇ ਕਿਸ ਤਰ੍ਹਾਂ ਘਿਓ ਲੱਗ ਗਿਆ ਹੈ ਨਾ। ਤੇ ਇਸ ਲਈ ਹੁਣ ਆਪਾਂ ਖੋਆ ਕੱਢ ਦਿੱਤਾ ਸੀਗਾ ਤਾਂ ਕਿ ਮੈਨੂੰ <laughs> ਵੀਡੀਓ ਬਣਾਉਣ ਦੇ ਲਈ ਤੇ ਆਪਣੀਆਂ ਟਿੱਕੀਆਂ ਬਣਨ ਦੇ ਲਈ ਹੈ ਨਾ ਪਿਆ ਰਵੇ, ਬਚਿਆ ਰਵੇ। ਪਰ ਇੰਨੀ ਜ਼ਿਆਦਾ ਸਵਾਦ ਬਣੀ ਸੀਗੀ ਜੀ, ਤੇ ਬਸ ਅਗਲੇ ਦਿਨ ਵੀ ਮੈਨੂੰ ਟਿੱਕੀਆਂ ਕੱਟਣ ਦੀ ਦੇਰ ਸੀਗੀ, ਸ਼ਾਮ ਤੱਕ ਖਤਮ ਹੋ ਗਿਆ ਸੀਗਾ। ਤੇ ਆਹ ਜਿਹੜਾ ਆਪਾਂ ਬਦਾਮ ਕੱਟ ਕੇ ਰੱਖਿਆ, ਇਹ ਸਿਰਫ ਆਪਾਂ ਬਰਫੀ ਦੇ ਉੱਤੇ ਹੀ ਲਗਾਉਣ ਵਾਸਤੇ ਰੱਖਿਆ ਜੀ, ਆਪਾਂ ਵਿੱਚ ਨਹੀਂ ਪਾਉਂਦੇ, ਕੋਈ ਵੀ ਡਰਾਈ ਫਰੂਟਸ ਆਪਾਂ ਨਹੀਂ ਵਿੱਚ ਪਾਇਆ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਥਾਪੜ ਕੇ ਤੇ ਪੱਖੇ ਥੱਲੇ ਰੱਖਾਂਗੇ ਜੀ 4-5 ਘੰਟਿਆਂ ਵਾਸਤੇ।
ਲੋ ਜੀ, ਹੁਣ 4-5 ਘੰਟੇ ਹੋ ਗਏ ਸੀਗੇ ਤੇ ਆ ਦੇਖੋ ਇਹਦੇ ਵਿੱਚੋਂ ਵੀ ਕਿੰਨਾ ਖੋਆ ਖਾ ਲਿਆ ਹੈਗਾ, ਤੇ ਜਿਹੜਾ ਆਪਣਾ ਅੱਡ ਰੱਖਿਆ ਸੀ ਉਹ ਵੀ ਖਾ ਲਿਆ ਸੀਗਾ ਜੀ ਘਰਦਿਆਂ ਨੇ। ਤੇ ਸਵਾਦ ਚੀਜ਼ ਤਾਂ ਰਹਿੰਦੀ ਨਹੀਂ ਜੀ, ਬਸ ਫਟਾਫਟ ਖਤਮ ਹੀ ਹੋ ਜਾਂਦੀ ਹੈਗੀ। ਤੇ ਹੁਣ ਆਪਾਂ ਟਿੱਕੀਆਂ ਕੱਟ ਰਹੇ ਸੀਗੇ ਜੀ। ਜੇ ਤਾਂ ਹੁਣ ਆਪਾਂ ਇਹ ਵੀ ਬਰਫੀ ਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਫਿਰ ਤਾਂ ਚੰਗੀ ਤਰ੍ਹਾਂ ਹੋਰ ਵੀ ਜੰਮ ਜਾਂਦੀ ਹੈ ਨਾ, ਪਰ ਆਪਾਂ ਫਰਿੱਜ ਦੇ ਵਿੱਚ ਨਹੀਂ ਰੱਖੀ, ਇਸ ਲਈ ਬਰਫੀ ਨਾ ਥੋੜ੍ਹੀ ਜਿਹੀ ਨਰਮ ਲੱਗ ਰਹੀ ਸੀਗੀ, ਕਿਉਂਕਿ ਫਰਿੱਜ ਦੇ ਵਿੱਚ ਜ਼ਿਆਦਾ ਜੰਮ ਜਾਂਦੀ ਜੀ, ਟਿੱਕੀਆਂ ਵਧੀਆ ਬਣ ਜਾਂਦੀਆਂ ਹੈ ਨਾ। ਤੇ ਇਸ ਨੂੰ ਹੁਣ ਆਪਾਂ ਕੱਟ ਦੇਵਾਂਗੇ ਜੀ। ਕੱਟ ਕੇ ਤੇ ਫਿਰ ਉਦੋਂ ਬਾਅਦ ਇਸ ਦੇ ਉੱਪਰ ਆਪਾਂ ਡੈਕੋਰੇਟ ਕਰ ਦੇਵਾਂਗੇ ਬਦਾਮ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਸੀਗੇ ਜੀ। ਲਓ ਜੀ, ਚੰਗੀ ਤਰ੍ਹਾਂ ਹੁਣ ਆਪਣੀ ਬਰਫੀ ਕੱਟੀ ਗਈ ਹੈਗੀ ਤੇ ਹੁਣ ਆਪਾਂ ਟਿੱਕੀਆਂ ਰੱਖ ਰਹੇ ਸੀ ਪਲੇਟ ਦੇ ਵਿੱਚ, ਤੇ ਸਾਈਡਾਂ ਤੋਂ ਨਾ ਹੱਥ ਦੇ ਨਾਲ ਮੈਂ ਸੈੱਟ ਕਰ ਲਈਆਂ ਸੀਗੀਆਂ ਸਾਰੀਆਂ, ਕਿਉਂਕਿ ਤਾਂ ਕਿ ਛੋਟੇ ਛੋਟੇ ਰੇਸ਼ੇ ਜਿਹੇ ਸੀਗੇ ਲੌਕੀ ਦੇ, ਜਿਵੇਂ ਗਾਜਰ ਪਾਲਕ ਬਣਾਉਂਦੇ ਹੁੰਦੇ ਆਪਾਂ, ਇਸੇ ਤਰ੍ਹਾਂ ਹੀ ਲੌਕੀ ਦੀ ਬਰਫੀ ਬਣ ਗਈ ਹੈ ਜੀ। ਗਰਮੀ ਦੇ ਵਿੱਚ ਲੌਕੀ ਦੀ ਬਰਫੀ ਚੱਲਦੀ ਹੈਗੀ, ਲੌਕੀ ਦਾ ਹਲਵਾ ਹੋਇਆ ਹੈ ਨਾ, ਜੇ ਦੁੱਧ ਦੇ ਵਿੱਚ ਬਣਾ ਲੈਣ ਤਾਂ ਹਲਵਾ ਬਣ ਜਾਂਦਾ ਹੈਗਾ, ਆਪਾਂ ਖੋਏ ਦੇ ਵਿੱਚ ਬਣਾਈ ਆਪਣੀ ਬਰਫੀ ਵਧੀਆ ਬਣ ਗਈ ਜੀ, ਟਿੱਕੀਆਂ ਬਣ ਗਈਆਂ ਵਧੀਆ। ਤੇ ਇਸ ਤਰ੍ਹਾਂ ਹੁਣ ਆਪਾਂ ਸਾਰੇ ਜਿਹੜੇ ਬਦਾਮ ਕੱਟੇ ਸੀ ਉਹ ਲਗਾ ਰਹੇ ਸੀਗੇ ਜੀ। ਲਓ ਜੀ, ਬਰਫੀ ਤਿਆਰ ਹੈ ਆਪਣੀ ਬਣ ਕੇ।
ਲਓ ਜੀ, ਆਪਣੀ ਇਹ ਲੌਕੀ ਦੀ ਬਰਫੀ ਬਣ ਕੇ ਤਿਆਰ ਹੈ ਜੀ। ਤੇ ਇਹ ਬਰਫੀ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈਗੀ। ਜਿਹੜੀ ਰੱਖੀ ਸੀਗੀ ਅਲੱਗ ਬਣਾ ਕੇ ਉਹ ਵੀ ਸਾਰੀ ਆਪਣੀ ਖਾ ਲਈ ਹੈਗੀ, ਘਰਦਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ। ਤੇ ਇਹ ਬਰਫੀ ਆਪਣੀ ਬਹੁਤ ਹੀ ਵਧੀਆ ਨੈਚੁਰਲ ਤਰੀਕੇ ਨਾਲ ਬਣਾਈ ਹੈਗੀ, ਬਿਨਾਂ ਆਪਾਂ ਫੂਡ ਕਲਰ ਤੋਂ, ਫੂਡ ਕਲਰ ਨਹੀਂ ਪਾਇਆ। ਤੇ ਤੁਸੀਂ ਇਸ ਦਾ ਇਸ ਤਰ੍ਹਾਂ ਦੇਖੋ ਜੀ, ਤੇ ਇਹ ਨਾ ਬਿਲਕੁਲ ਵੀ ਮਤਲਬ ਇਸ ਦੇ ਵਿੱਚ ਐਂ ਨਹੀਂ ਲੱਗ ਰਿਹਾ ਵੀ ਆਪਾਂ ਲੌਕੀ ਪਾਈ ਹੈਗੀ, ਲੇਕਿਨ ਜਿਹੜੇ ਛੋਟੇ ਛੋਟੇ ਰੇਸ਼ੇ ਆਪਾਂ ਰੱਖ ਲਏ ਉਹ ਤੋਂ ਜ਼ਰੂਰ ਆਪਾਂ ਨੂੰ ਲੱਗ ਰਿਹਾ ਵੀ ਕੁਛ ਹੈ ਇਹਦੇ ਵਿੱਚ, ਹੈ ਨਾ, ਪਰ ਸਵਾਦ ਇਸ ਦੇ ਵਿੱਚ ਸਿਰਫ ਖੋਏ ਦਾ ਹੀ ਆ ਰਿਹਾ ਹੈਗਾ। ਤੇ ਬਹੁਤ ਹੀ ਸਵਾਦਿਸ਼ਟ ਤੇ ਵਧੀਆ ਜੀ ਇਹ ਲੌਕੀ ਦੀ ਬਰਫੀ ਹੈਗੀ। ਤੇ ਵੀਡੀਓ ਆਪਣੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।